ਸਤਿ ਸ੍ਰੀ ਅਕਾਲ, Dullat vlogs ਤੇ ਤੁਹਾਡਾ ਸਵਾਗਤ ਹੈ। ਹਾਂਜੀ, ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਸਵੇਰ ਦਾ ਟਾਈਮ ਹੈ, ਨੌ ਵੱਜ ਗਏ ਨੇਗੇ। ਅੱਜ ਧੁੰਦ ਹੈ ਜਿਹੜੀ ਹਜੇ ਤੱਕ ਚੱਕੀ ਨਹੀਂ ਗਈ ਹੈਗੀ ਤੇ ਠੰਡ ਘੱਟ ਹੈ, ਧੁੰਦ ਜ਼ਿਆਦਾ ਹੈਗੀ। ਤੇ ਹੁਣ ਮੈਂ ਪਸ਼ੂ ਹਜੇ ਬਾਹਰ ਨਹੀਂ ਕੱਢੇ ਹੈਗੇ, ਨੌ ਵੱਜ ਗਏ ਨੇਗੇ। ਇੱਧਰੋਂ ਮੈਂ ਝਾੜੂ ਪੋਚਾ ਸਾਰਾ ਕਰ ਲਿਆ ਤੇ ਅੱਧੇ ਕੁ ਕੱਪੜੇ ਧੋਤੇ, ਅੱਧੇ ਕੁ ਰਹਿ ਗਏ। ਹੁਣ ਮੈਂ ਦੇਖੀ ਜਾਂਦੀ ਹੈਗੀ, ਹੁਣ ਮੈਂ ਕੀ ਕਰਾਂ, ਪਸ਼ੂ ਵੀ ਅੰਦਰ ਹੀ ਰੱਖਦਾ ਜਾਂ ਬਾਹਰ ਕੱਢਾਂ ਨਾ। ਲੱਗਦਾ ਨਹੀਂ ਹੈਗਾ ਵੀ ਸੂਰਜ ਨਿਕਲੂਗਾ। ਧੁੰਦ ਜਿਹੜੀ ਕਾਫੀ ਹੈਗੀ ਅੱਜ ਸਵੇਰ ਦੀ, ਰਾਤ ਦੀ ਪਈ ਜਾਂਦੀ ਹੈਗੀ। ਵੈਸੇ ਮੀਂਹ ਪੈਣਾ ਸੀਗਾ ਨਾ, ਮੀਂਹ ਤਾਂ ਨਹੀਂ ਪਿਆ ਹੈਗਾ, ਧੁੰਦ ਹੀ ਹੈਗੀ ਅੱਜ ਤਾਂ। ਹੁਣ ਦੇਖਦੀ ਹਾਂ ਕੱਖ ਜਿਹੜੇ ਮੇਰੇ ਪੱਟੇ ਪਏ ਨੇਗੇ, ਤੂੜੀ ਵਗੈਰਾ ਕੱਢਿਆ ਹੀ ਸੀਗੀ। ਹੁਣ ਸੋਚਦੀ ਹਾਂ, ਕਦੇ ਕਹਿ ਦਿੰਦੀ ਹਾਂ ਬਾਹਰ ਕੱਢ ਦਿੰਦੀ ਵੀ ਠੰਡ ਤਾਂ ਹੈ ਨਹੀਂ, ਕਦੇ ਕਹਿ ਦਿੰਦੀ ਹਾਂ ਵੀ ਚੱਲ ਅੰਦਰ ਹੀ ਰੱਖ ਲੈਣੀ ਆ ਨਾ ਤੇ ਵੀ ਉੱਥੇ ਕੱਖ ਪਾਇਆ ਨਹੀਂ ਹੈਗੀ, ਫਿਰ ਔਖਾ ਹੋ ਜਾਊਗਾ। ਮੌਸਮ ਦਾ ਕੀ ਪਤਾ ਹੁੰਦਾ ਹੈਗਾ। ਤੇ ਰਿਕਵੈਸਟ ਹੈ, ਜਿਹੜੇ ਮੇਰੇ ਚੈਨਲ ਤੇ ਭੈਣ ਭਰਾ ਨਵੇਂ ਨੇ, ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਜੋ ਆਪਣੇ ਵਲੌਗ ਤੁਹਾਡੇ ਤੱਕ ਆਸਾਨੀ ਨਾਲ ਪਹੁੰਚ ਸਕਣ। ਸਵੇਰ ਦੇ ਕੰਮ ਧੰਦੇ ਬਸ ਇਸ ਤਰ੍ਹਾਂ ਹੀ ਨੌ ਵੱਜ ਗਏ, ਦੇਖ ਲਓ ਚਾਰ ਵਜੇ ਦੇ ਉੱਠਿਆਂ ਨੂੰ ਪਤਾ ਨਹੀਂ ਕਿਵੇਂ ਜੇ ਨਾ ਤਾਂ ਕੋਈ ਕੰਮ ਹੋਇਆ ਹੈਗਾ ਨਾ ਰਿਹਾ ਹੈਗਾ ਨਾ। ਤੇ ਨਾਲੇ ਤੁਰੇ ਫਿਰਦੇ ਨਾਲੇ ਬੈਠੇ ਨਹੀਂ ਹੈਗੇ, ਪਤਾ ਨਹੀਂ ਕੀ ਹੋਈ ਜਾਂਦਾ ਹੈਗਾ, ਕਿਉਂਕਿ ਹੱਥ ਨਹੀਂ ਖੁੱਲਦਾ ਹੈਗਾ ਨਾ। ਐ ਨਹੀਂ ਹੈਗਾ ਵੀ ਜਿਹੜਾ ਕੰਮ ਕਰਨਾ ਵੀ ਆਪਾਂ ਫਟਾਫਟ ਕਰ ਲਈਏ, ਉਹ ਨਹੀਂ ਹੁੰਦੇ ਹੈਗੇ। ਜੇ ਸੂਰਜ ਜਾਂ ਦਿਖੇ ਫਿਰ ਆਪਾਂ ਭੱਜ ਭੱਜ ਕੰਮ ਕਰਦੇ ਐ ਹੋ ਜਾਂਦਾ ਹੈਗਾ ਵੀ ਧੁੱਪ ਤਾਂ ਚੜ੍ਹ ਗਈ ਹੈ ਨਾ, ਵੀ ਆਪਾਂ ਤਾਂ ਕੋਈ ਕੰਮ ਵੀ ਨਹੀਂ ਕੀਤਾ ਹੈਗਾ। ਹੁਣ ਬਸ ਐਂ ਦੇਖ ਲੈਂਦੇ, ਹਜੇ ਦਿਨ ਤਾਂ ਚੜ੍ਹਿਆ ਨਹੀਂ ਹੈਗਾ, ਕੋਈ ਗੱਲ ਨਹੀਂ, ਹੋ ਜਾਣਗੇ ਕੰਮ ਨਾ, ਵੀ ਸਾਰਾ ਦਿਨ ਕੰਮ ਕਰਨ ਦੀ ਆਂਗੇ। ਤੇ ਹੁਣ ਮੈਂ ਦੇਖਦੀ ਹਾਂ ਜਾ ਕੇ ਨਾ, ਅੰਦਰ ਹੀ ਰੱਖ ਦੂੰਗੀ। ਵੈਸੇ ਤਾਂ ਬਾਹਰ ਨਿਕਲ ਕੇ ਪਤਾ ਲੱਗੂ ਥੋੜ੍ਹਾ ਜਿਹਾ ਧੁੰਦ ਦਾ, ਘਰੇ ਘੱਟ ਪਤਾ ਲੱਗਦਾ ਹੁੰਦਾ। ਘਰੇ ਤਾਂ ਇੰਝ ਲੱਗੂਗਾ ਵੀ ਚੱਕੀ ਗਈ ਹੈ ਨਾ, ਬਾਹਰ ਨਿਕਲ ਕੇ ਪਤਾ ਲੱਗਦਾ ਵੀ ਕਿੱਥੇ ਕੁ ਤੱਕ ਹੈਗੀ। ਸਵੇਰੇ ਤਾਂ ਕੋਲੇ ਵੀ ਨਹੀਂ ਦਿਸਦਾ ਸੀਗਾ ਕੋਲਲਾ ਘਰ ਵੀ, ਜਦੋਂ ਮੈਂ ਬਾਹਰ ਨਿਕਲੀ ਆਏ ਸਾਰੇ ਨੇਰ ਘੁੱਪ ਹੋਇਆ ਪਿਆ। ਤੇ ਨੌ ਵੱਜ ਗਏ ਲੈ। ਚਲੋ ਜੀ, ਹੁਣ ਆਪਾਂ ਚੱਲੀਏ ਤੇ ਫਿਰ ਆ ਕੇ ਰੋਟੀ ਵਗੈਰਾ ਵੀ ਬਣਾਉਣੀ ਹੋਊਗੀ ਨਾ, ਟਾਈਮ ਬੜਾ ਲੱਗ ਜੂਗਾ। ਵੈਸੇ ਵੀ ਗਿਆਰਾਂ ਵਜੇ ਖਾਣੇ ਗੇ, ਚੱਲ ਮੈਂ ਉਦੋਂ ਨੂੰ ਮੇਰਾ ਨਿਬੜ ਜੂ, ਘੰਟੇ ਕੁ ਦਾ ਕੰਮ ਹੀ ਹੈਗਾ ਜੇ ਮੈਂ ਹੁਣ ਜਾਵਾਂ। ਤੇ ਦਸ, ਸਾਢੇ ਦਸ, ਗਿਆਰਾਂ ਤਾਂ ਵੱਜ ਹੀ ਜਾਂਦੇ ਨੇ, ਕਿਉਂਕਿ ਫਰਸ਼ ਵਗੈਰਾ ਧੋਣਾ, ਫਿਰ ਕੱਪੜਾ ਲੀੜਾ ਧੋਣਾ, ਆਪ ਨਹਾਉਣਾ ਨਾ, ਗਿਆਰਾਂ ਵੱਜ ਜਾਂਦੇ ਨੇ ਸਾਰੇ ਕੰਮ ਤੇ। ਥੋੜ੍ਹਾ ਜਿਹਾ ਬੇਸਣ ਦਾ ਆਟਾ ਥੋੜ੍ਹਾ ਜਿਹਾ ਪਾ ਲੈਣ ਇੱਕ ਚਮਚਾ।
ਪਰ ਉਹ ਵਧੀਆ ਨਹੀਂ ਬਣਨਾ।
ਨਹੀਂ ਬਣੂਗਾ, ਆਹ ਦੇਖ ਕਿੰਨਾ ਵਧੀਆ ਬਣਿਆ ਹੋਇਆ, ਉਹ ਪਾਣੀ ਸੋਖ ਲਿਆ ਪੁੱਤ।
ਇੱਕ ਚਮਚਾ, ਅੱਧਾ ਚਮਚਾ ਪਾਇਓ ਬਸ।
ਇੱਕ ਚਮਚੇ ਪਾਓ, ਪਾਣੀ ਸੋਖਦਾ, ਉਹਦੇ ਬਿਨਾਂ ਫਿਰ ਪਾਣੀ ਨਹੀਂ ਸੋਕਿਆ ਜਾਂਦਾ ਹੈਗਾ, ਫਿਰ ਰੋਟੀ ਦੇ ਵਿੱਚੋਂ ਨਾ ਪਾਣੀ ਨਿਕਲ ਹੀ ਜਾਊਗਾ। ਲੋ ਜੀ, ਆਪਾਂ ਬਣਾ ਲਿਆ ਅੱਜ ਮੂਲੀ ਵਾਲੀਆਂ ਰੋਟੀਆਂ, ਪਰੌਂਠੇ ਬਣਾਉਣੇ ਹੈਗੇ ਮੂਲੀਆਂ ਵਿੱਚ ਪਾ ਕੇ ਨਾ, ਮੂਲੀਆਂ, ਧਨੀਆ, ਮਿਰਚਾਂ ਤੇ ਲੂਣ, ਮੇਥੇ ਵੀ ਪਾ ਲਏ।
ਮੇਥੇ
ਓਹੋ, ਪਤਾ ਨਹੀਂ ਕੀ ਕੁਛ ਲੈ ਕੇ ਆਈ ਹੈਗੀ, ਮੈਂ ਤਾਂ ਨਹਾਉਂਦੀ ਹੀ ਰਹਿ ਗਈ।
ਹਾਏ ਨਾ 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 ਬਈ ਮਾੜਾ ਪੈ ਜਾਊਗਾ, ਉਹ ਸਵਾਦ ਨਹੀਂ ਲੱਗਣੀ। ਬਸ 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 ਬਸ।
ਇੱਕ ਚਮਚਾ ਆਪਾਂ ਪਾਵਾਂਗੇ ਬੇਸਣ ਦਾ।
ਮੈਨੂੰ ਵਧੀਆ ਨੀ ਲੱਗਦਾ ਇਹ।
ਬੇਸ ਆਏ ਨਹੀਂ ਹੁਣ ਇੰਨੇ ਨਾਲ ਥੋੜੀ ਹੁੰਦਾ ਕੁਛ, ਵਧੀਆ ਲੱਗਣ ਨੂੰ ਦੱਸ ਇਹਨੂੰ ਕੀ ਹੈ। ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਬੇਸਣ ਆਪਾਂ ਤਾਂ ਪਾਇਆ ਜਿਹੜੇ ਦੇ ਵਿੱਚੋਂ ਪਾਣੀ ਨਿਕਲਦਾ, ਉਹ ਬੇਸਣ ਸੋਕ ਲੂਗਾ ਨਾ, ਮੂਲੀਆਂ ਦੇ ਵਿੱਚੋਂ ਪਾਣੀ ਨਿਕਲਦਾ ਹੈਗਾ।
ਤੇ ਜਿਹੜੇ ਪਰੌਂਠੇ ਆਪਣੇ ਵਧੀਆ ਬਣ ਜਾਣਗੇ। ਮੈਨੂੰ ਪਤਾ ਨਹੀਂ ਸੀਗਾ ਪਹਿਲਾਂ, ਮੈਂ ਸਵੇਰੇ ਦੂਸਰਾ ਆਟਾ ਗੁੰਨਤਾ ਬਿਨਾਂ ਵੀ ਮੂਲੀਆਂ ਤੋਂ, ਜਿਵੇਂ ਹਰ ਰੋਜ਼ ਡੇਲੀ ਗੁੰਨਦੇ ਆਂਗੇ ਨਾ। ਤੇ ਅੱਜ ਅਸੀਂ ਥੋੜਾ ਜਿਹਾ ਲੇਟ ਆਂਗੇ, ਪਾਪਾ ਜੀ ਸਾਡੇ ਭੋਗ ਤੇ ਚਲੇ ਗਏ। ਮੈਂ ਹੁਣ ਕੰਮ ਨਿਬੇੜ ਕੇ ਆਈ ਹਾਂ ਮੱਝਾਂ ਦਾ, ਮੈਨੂੰ ਵੱਜ ਗਏ ਉਧਰ ਗਿਆਰਾਂ, ਸਾਰਾ ਕੰਮ ਧੰਦਾ ਨਿਬੇੜਦੀ ਨੂੰ। ਨਵੀਂ ਆਪਦਾ ਪਾਠ ਕਰੀ ਗਈ। ਹੁਣ ਅਸੀਂ ਰੋਟੀ ਖਾਣ ਲੱਗਿਆਂਗੇ ਕਿਉਂਕਿ ਹੁਣ ਸਾਨੂੰ ਭੁੱਖ ਲੱਗੀ। ਹੁਣ ਆਪਣੇ ਕੰਮ ਵੀ ਨਿਬੜ ਗਏ, ਕੱਪੜੇ ਕੱਪੜੇ ਰਹਿ ਗਏ ਨਾ। ਨਾਲੇ ਤਾਂ ਆਪਾਂ ਤਾਜ਼ੀ ਤਾਜ਼ੀ ਰੋਟੀ ਫਿਰ ਵਧੀਆ ਲੱਗੂਗੀ ਨਾ। ਲੂਣ ਮਿਰਚ ਇਹਦੇ ਵਿੱਚ ਸਾਰਾ ਕੁਝ ਪਹਿਲਾਂ ਹੀ ਮਿਕਸ ਕਰ ਲਿਆ ਰਵੀ ਨੇ। ਇਹਨੂੰ ਆਪਾਂ ਚੰਗੀ ਤਰ੍ਹਾਂ ਮਿਲਾ ਲਾਂਗੇ। ਪੰਜ ਛੇ ਕੀ ਰੋਟੀਆਂ ਲਾਉਣੀਆਂ ਨੇ ਆਪਾਂ, ਬਾਹਲੀਆਂ ਨਹੀਂ ਲਾਉਣੀਆਂ ਹੈਗੀਆਂ, ਤਾਂ ਕਰਕੇ ਲੇਟ ਹੋ ਗਏ ਨਾ। ਵੈਸੇ ਵੀ ਹਰ ਰੋਜ਼ ਖਾਂਦੇ ਆਂਗੇ ਦਸ ਗਿਆਰਾਂ ਵਜੇ, ਗਿਆਰਾਂ ਵਜੇ ਖਾਂਦੇ ਹੁੰਦੇ ਆਂਗੇ, ਤੇ ਅੱਜ ਵੀ ਇੰਨਾ ਕੀ ਟਾਈਮ ਹੋਇਆਗਾ, ਸਾਢੇ ਗਿਆਰਾਂ ਹੋ ਗਏ।
ਅੱਜ ਵੀ ਗਿਆਰਾਂ ਵਜੇ ਨੇ ਬਸ। ਸਾਢੇ ਗਿਆਰਾਂ ਹੋ ਗਏ ਨੇ।
ਪਹਿਲਾਂ ਮੈਨੂੰ ਸਾਢੇ ਕੁ ਦਸ ਮੈਂ ਉਧਰੋਂ ਆ ਗਈ, ਪੌਣੇ ਕੁ ਗਿਆਰਾਂ ਮੱਝਾਂ ਮੰਨੀਓ, ਫਿਰ ਮੈਨੂੰ ਪੰਦਰਾਂ ਮਿੰਟ ਫੋਨ ਤੇ ਲੱਗ, ਮੇਰੇ ਉਹਦੀ ਨੂੰ ਫੋਨ ਆ ਗਿਆ, ਫਿਰ ਮੈਂ ਉਹਤੇ ਲੱਗ ਗਈ। ਮੈਂ ਕਿਹਾ ਚਲ ਹੁਣ ਲੇਟ ਤਾਂ ਹੋ ਹੀ ਗਏ, ਕਿਉਂਕਿ ਸਵੇਰੇ ਚਾਹ ਨਾਲ ਆਪਾਂ ਸਮਾਨ ਹੈਗਾ ਮਿੱਠਾ ਨਾ ਉਹ ਖਾ ਲੈਂਦੇ ਆਂਗੇ, ਉਹਦੇ ਕਰਕੇ ਫਿਰ ਆਪਾਂ ਨੂੰ ਭੁੱਖ ਨਹੀਂ ਲੱਗਦੀ ਹੈਗੀ। ਐਂ ਹੋ ਜਾਂਦਾ ਵੀ ਚਲੋ ਕੰਮ ਨਿਬੇੜ ਲਈਏ।
ਪਾਪਾ ਜੀ ਨੇ ਅੱਜ ਖਾਧਾ ਨੀ ਵੀ ਮੈਂ ਅੱਜ ਭੋਗ ਤੇ ਜਾਣਾ ਹੋਊਗਾ।
ਅੱਜ ਉਹਨਾਂ ਨੇ ਖਾਧਾ ਨਹੀਂ
ਫਿਰ ਚਾਹ ਹੀ ਪੀ ਲਈ।
ਨਾ, ਉਹ ਆਹ ਚੀਜ਼ਾਂ ਨਹੀਂ ਖਾਂਦੇ, ਖੋਆ ਖਾਂਦੇ ਸੀਗੇ, ਗਾਜਰ ਪਾਕ ਖਾ ਲੈਂਦੇ ਸੀ, ਖੋਆ ਖਾ ਲੈਂਦੇ ਸੀ ਦੂਸਰਾ ਨਾ।
ਹਾਂ।
ਤੇ ਹੁਣ ਦੂਸਰਾ ਸਮਾਨ ਨਹੀਂ, ਲੱਡੂ ਲੁੱਡੂ ਨਹੀਂ ਖਾਂਦੇ ਹੈਗੇ। ਹੁਣ ਉਹ ਭਾਈ ਖਤਮ ਹੋ ਗਿਆ, ਮਹੀਨਾ ਹੋ ਗਿਆ ਸੀ ਖਾਂਦਿਆਂ ਨੂੰ, ਹੁਣ ਦੂਜਾ ਸਮਾਨ ਵਾਧੂ ਪਿਆ ਗਾ। ਜਦੋਂ ਇਹ ਖਤਮ ਹੋ ਗਿਆ ਚੱਲ ਫੇਰ ਆਪਾਂ ਵੀ ਖੋਆ ਕੱਢ ਲਾਂਗੇ ਨਾ।
ਸਾਰਾ ਖਾ ਗਏ ਕਹਿੰਦੇ ਸੀ। ਨਹੀਂ, ਕਹਿੰਦੇ ਸੀ ਇੰਨਾ ਖੋਆ ਇਕੱਠਾ ਹੋ ਗਿਆ, ਇੰਨਾ ਸਮਾਨ ਇਕੱਠਾ ਹੋ ਗਿਆ, ਖਾ ਗਏ ਨਾ।
ਸਮਾਨ ਤਾਂ ਪਿਆ ਹੈ, ਸਮਾਨ ਤਾਂ ਅੱਜ ਬਿੱਲੀਆਂ ਨੂੰ ਨਾ ਮੈਂ ਦੁੱਧ ਪਾਇਆ, ਦੋ ਆ ਗਈਆਂ, ਦੁੱਧ ਨਹੀਂ ਪੀਤਾ ਜੈ ਵੱਡੀਆਂ ਨੇ ਅੱਜ, ਤੇ ਠੰਡਾ ਸੀ, ਮੈਂ ਗਰਮ ਪਾਣੀ ਪਾਤਾ ਵਿੱਚ, ਪਤਾ ਨਾ ਪਾਣੀ ਪਾਇਆ ਕਰਕੇ ਨਹੀਂ ਪੀਤਾ ਹੈਗਾ। ਫੇਰ ਨਾ ਮੇਰੇ ਕੋਲ ਹੀ ਮੇਰੇ ਉਹਨੇ ਜਾਨ ਖਾ ਲਈ ਮਿਉ ਮਿਉ ਕਰ ਕਰ। ਫਿਰ ਮੈਂ ਉਹਨੂੰ ਨਾ ਇੱਕ ਤਾਂ ਬਿਸਕੁਟ ਪਾਇਆ, ਇੱਕ ਮੈਂ ਬਾਲੋ ਸਾਹੀ ਪਾਈ, ਫਿਰ ਦੂਜੀ ਆ ਗਈ, ਫਿਰ ਉਹ ਚੱਕ ਕੇ ਫਿਰ ਇੱਕ ਬਾਲੋ ਸਾਹੀ ਮੈਂ ਉਹਨੂੰ ਪਾਈ, ਦੋਨੇ ਮੌਜ ਨਾਲ ਖਾ ਗਏ। ਕਹਿੰਦੇ ਨੇ ਬਿੱਲੀਆਂ ਮਿੱਠਾ ਨਹੀਂ ਖਾਂਦੀ, ਮੌਜ ਨਾਲ ਖਾਈ ਗਏ ਬੈਠੀਆਂ।
ਹਾਂ। ਨਾ ਖਾਂਦੀਆਂ ਨੇ। ਇੱਕ ਦਿਨ ਇੱਥੇ ਪਤਾ ਨੀ ਕੀ ਡਿੱਗਿਆ ਸੀ ਮੈਂ।
ਮੰਗ ਕੇ ਖਾ ਕੇ ਗਈ, ਫਿਰ ਵੀ ਮੇਰੇ ਮਗਰ ਮਗਰ ਵੀ ਮੈਂ ਤੂੰ ਹੋਰ ਪਾ ਮੈਨੂੰ।
ਪਤਾਸੇ ਡਿੱਗੇ ਪਏ ਸੀ, ਇੱਕ ਹੋਰ ਚੀਜ਼ ਸੀ, ਮਜ਼ਾ ਨਾਲ ਖਾਈ ਜਾਵੇ ਬਲੂੰਗੜਾ ਜਿਹਾ ਉਹ।
ਹਾਂ, ਹੁਣ ਮੈਨੂੰ ਪਤਾ ਲੱਗ ਗਿਆ ਚੱਲ ਜਿੰਨੀਆਂ ਵੀ ਉਹ ਚੌਲਾਂ ਦੀਆਂ ਪਿੰਨੀਆਂ ਜਾਂ ਹੋਰ ਸਮਾਨ ਪਿਆ ਹੈਗਾ, ਚੱਲ ਇਹਨਾਂ ਦੇ ਕੰਮ ਆ ਜਾਊਗਾ। ਕੁੱਤੇ ਤਾਂ ਖਾਂਦੀ ਹੀ ਖਾਂਦੀਆਂ ਤੇ ਇਹ ਵੀ ਖਾਣ ਲੱਗ ਗਏ। ਆਟਾ ਅੰਦਰ ਹੀ ਹੈ,
ਅੰਦਰ ਹੀ ਪਿਆ ਆਟਾ, ਹਾਂ। ਹਾਂ।
ਨਾਲ ਆਪਣੀ ਦਹੀਂ ਜੰਮ ਗਈ।
ਦਹੀਂ ਵੀ ਲਿਆਉਣੀ ਕੱਢ ਕੇ ਨਾ।
ਹਾਂ, ਦਹੀਂ ਪਾ ਲਾਂਗੇ। ਅਗਲਾ ਵੇਲਣਾ ਵੀ ਰਹਿ ਗਿਆ, ਸਮਾਨ ਹੀ ਬਾਹਲਾ ਲੱਗਦਾ ਕੱਟਾ ਹੈ।
ਦਹੀਂ ਵੀ ਲਿਆਏ ਇੱਕ ਹੱਥ ਨਾਲ। ਇੱਕ ਹੱਥ ਨਾਲ ਦਹੀਂ ਲਿਆਇਆ। ਐਂ ਟਿੱਕੀ ਰਹਿੰਦੀ ਆ ਉਹ।
ਕਿਵੇਂ?
ਇਹ ਕੱਲ ਵਾਲੀ ਹੈ।
ਹਾਂ
ਹਾਂ, ਸੋਹਣੀ ਬਣੀ ਆ।
ਲੈ ਹੁਣ ਇਹਨੂੰ ਉਹੀ ਵਹਿਮ ਹੋਇਆ ਪਿਆ ਵੀ ਗਾਂ ਦੇ ਦੁੱਧ ਦਾ, ਹੁਣ ਗਾਂ ਦੇ ਦੁੱਧ ਦੀ ਦਹੀਂ ਮੈਂ ਕਿੱਥੋਂ ਜਮਾਉਣੀ ਆ ਭਲਾ?
ਮੱਝ ਦੇ ਦੁੱਧ ਦੀ ਹੁੰਦੀ ਹੈ
ਇੱਕ ਦਿਨ ਆਪਾਂ ਦੁੱਧ ਲਿਆਂਦਾ ਨਹੀਂ ਸੀ ਜੀ ਉਹਦੇ ਆਪਾਂ ਜੀ।
ਦੁੱਧ ਬਚਿਆ ਪਿਆ ਸੀ ਜੀ।
ਉਹਦੇ ਜੀ ਆਪਾਂ ਜੀ ਵਿੱਚ ਦਹੀਂ ਗਾਈਆਂ ਵਾਲਾ ਦੁੱਧ ਪਾਇਆ ਸੀ ਜੀ।
ਕਿਉਂ ਹੁਣ ਆਪਾਂ ਨਾ ਪੀ ਲੈਨੇ ਹੈਗੇ, ਹੁਣ ਆਪਾਂ ਪੀ, ਮੈਂ ਤਾਂ ਪੀ ਲੈਨੀ ਆ ਥੋੜਾ ਜਿਹਾ, ਤੇ ਹੁਣ ਤੇ ਡੈਡੀ ਹੁੰਦੇ, ਪਾਪਾ ਜੀ ਹੁੰਦੇ ਨੇ ਬਸ, ਜਿਹੜਾ ਬਾਕੀ ਬਚਦਾ ਹੈਗਾ ਉਹ ਦਹੀਂ ਮਾ ਲੈਨੇ ਹੈਗੇ।
ਮੈਂ ਨਹੀਂ ਪੀਂਦੀ।
ਤੇ ਉਹ ਦਿਨ ਤੇ ਡੈਡੀ ਵੀ ਨਹੀਂ ਸੀਗੇ, ਮੈਂ ਵੀ ਨਹੀਂ ਪੀਤਾ ਹੈਗਾ। ਉਹ ਫਿਰ ਦੁੱਧ ਕਿੰਨਾ ਬਚ ਗਿਆ, ਦਹੀਂ ਪਈ ਸੀਗੀ ਇੱਕ ਦਿਨ ਪਹਿਲਾਂ ਵਾਲੀ, ਫਿਰ ਐਵੇਂ ਡੋਲੀ ਵੀ ਨਹੀਂ ਜਾਂਦੀ ਹੈਗੀ।
ਵਿੱਚ ਪਾਉਣਾ ਚੰਗਾ।
ਸਬਜ਼ੀ ਵਾਲਾ ਭਾਈ ਵੀ ਆ ਗਿਆ, ਆਪਾਂ ਚੁੱਲ੍ਹੇ ਤੇ ਹੀ ਬੈਠੇ ਆ।
ਮੈਂ ਥੋੜੇ ਥੋੜੇ ਪਾਇਓ, ਬਾਹਲੇ ਨਾ ਪਾਇਓ।
ਆ ਦੇਖ ਪਾਣੀ ਨਿਕਲਦਾ ਨਾ, ਮੰਨਦੀ ਨਹੀਂ ਸੀਗੀ, ਮਨ ਕਰਿਆ ਨਹੀਂ ਪਤਾ ਤੂੰ ਪਾਣੀ ਮੂਲੀਆਂ ਵੀ ਨਾ ਨਚੋੜੀਆਂ ਹੋਣ।
ਨਾ, ਸਾਰਾ ਕੁਝ ਕਰਿਆ ਮੈਂ।
ਨਚੋੜੀਆਂ ਨਹੀਂ?
ਹਾਂ, ਪਹਿਲਾਂ ਥਾਲ 'ਚ ਪਾਇਆ ਹੋਇਆ ਸੀ ਮੇਰਾ ਸਾਰਾ ਕੁਝ, ਫਿਰ ਸਾਰਾ ਕੁਝ ਧੋ ਕੇ ਦੁਬਾਰੇ ਦੋ ਤਿੰਨ ਵਾਰ ਧੋ ਕੇ ਫੇਰ ਕੱਢਿਆ ਇਹਨੂੰ।
ਹਾਂ ਨਾ, ਮੂਲੀਆਂ ਨਿਚੋੜੀਆਂ ਨੇ ਕੱਦੂਕਸ ਕਰਕੇ, ਮੈਨੂੰ ਲੱਗਦਾ ਨਹੀਂ।
ਹਾਂ, ਨਿਚੋੜ ਕੇ ਫੇਰ ਰੱਖਿਆ ਸੀ। ਹਾਂ। ਲੈ।
ਚੱਲ ਲੋ ਧੋ ਤੇ ਕੱਪੜੇ, ਅੱਜ ਤਾਂ ਉਹੀ ਦੁਪਹਿਰਾ ਆ ਗਿਆ, ਸਾਢੇ ਬਾਰਾਂ ਹੋ ਗਏ। ਹਜੇ ਮੈਨੂੰ ਕਹਿੰਦੇ ਕਿਸੇ ਦਾ ਭੋਗ ਤਾਂ ਨਹੀਂ ਆਇਆ, ਜੇ ਮੈਂ ਕਿਹਾ ਭੋਗ ਆ ਗਿਆ ਮੈਂ ਤਾਂ ਕਿਹੜਾ ਜਾਊਂਗੀ ਭੋਗ ਤੇ, ਮੈਂ ਤਾਂ ਕੱਖਾਂ 'ਚ ਹੀ ਰਹਿ ਜੂੰਗੀ।
ਖਾਣੇ।
ਭੋਗ ਤੇ ਤਾਂ ਜਾਇਆ ਨਹੀਂ ਜਾਂਦਾ ਹੈਗਾ। ਤੁਸੀਂ ਖੇਤ ਜਾਂਦੇ ਫਿਰ?
ਖੇਤ ਜਾ ਕੇ
ਦੁਕਾਨ ਤੇ ਆ ਕਾਫੀ ਸਮਾਨ ਲਿਖਣ ਵਾਲਾ ਸੀ ਜਿਹੜਾ ਤੁਹਾਡੇ ਤੇ ਮਗਰ ਮੂਹਰੇ ਲੈ ਕੇ ਜਾਂਦੇ ਨੇਗੇ।
ਉੱਥੋਂ ਮਿਲ ਗਿਆ ਕੋਈ?
ਲਾਹੌਰ ਤੁਸੀਂ ਜਦੋਂ ਹੁੰਦੇ ਨਹੀਂ, ਉਹਦੀ ਕੋਈ ਨਾ ਕੋਈ ਆ ਜਾਂਦਾ ਹੈਗਾ।
ਲੈ ਮੈਂ ਲਿਖ ਦਿੰਦਾ।
ਨਵੀਂ ਕੋਲੇ ਲਿਖਿਆ ਹੋਇਆ ਹੈਗਾ, ਚਲ ਜਾਇਓ ਆ ਕੇ ਲਿਖ ਲਿਓ।
ਜਾਇਓ, ਕੋਈ ਨਾ ਮੈਂ ਲਿਖ ਦੂੰ।
ਮੇਰੇ ਕੋਲੇ ਲਿਖਿਆ ਹੋਇਆ, ਉਹ ਮੇਰੇ ਵਾਲੀ ਕਾਪੀ ਤੇ ਹੀ ਲਿਖਦਾ।
ਨਾ ਤੂੰ ਫਿਰ ਪਾਪਾ ਹੀ ਲਿਖ ਦੂਗਾ, ਪਾਪਾ ਲਿਖਦਾ ਰਹਿੰਦਾ ਨਾ,
ਫੇਰ ਲਿਖ ਦਿਓ, ਕੋਈ ਗੱਲ ਨਹੀਂ ਫਿਰ।
ਮੈਂ ਲਿਆਉਣਾ ਫਿਰ ਤੇਰੇ।
ਫੇਰ ਲਿਖ ਲਿਓ।
ਚੱਲ ਫੇਰ ਮੇਰੇ ਮਗਰੋਂ।
ਆਖਣਗੇ ਮੈਨੂੰ ਰੋਕ ਤੇ ਜਾਂਦੇ ਜਾਂਦੇ।
ਨਾ ਟੋਕਿਆ ਥੋੜੀ ਹੈਗਾ।
ਭੁੱਲ ਜਾਣਗੇ ਫਿਰ ਵੀ, ਫਿਰ ਯਾਦ ਵੀ ਨਹੀਂ ਰਹਿੰਦੀ ਗੱਲ।
ਹੋਰ ਹਾਰ ਕੇ ਸੀ ਰਾਤ ਜਦੋਂ ਲਿਖਿਆ ਆਇਆ ਫਿਰ WhatsApp ਹੀ ਲਿਖਿਆ ਵੀ ਮੋਬਾਈਲ 'ਚ ਤਾਂ ਯਾਦ ਰਹੂ। ਕਾਪੀ ਕੌਣ ਜਾਵੇ ਚੱਕਣ, ਠੰਡ ਲੱਗੇ ਕਾਪੀ ਚੱਕਣ ਨੂੰ ਜੀ ਨਾ ਕਰੇ। ਕਹਿੰਦੇ ਕਾਪੀ ਤੇ ਲਿਖੋ, ਅਸੀਂ ਆਖਿਆ ਵੀ ਹੁਣ ਕਾਪੀ ਨਹੀਂ ਅਸੀਂ ਚੱਕ ਸਕਦੀਆਂ ਹੈਗੀਆਂ। ਹੈਗੀ ਸੀ ਹਾਂ, ਕੀ
ਕੀ ਹੋਇਆ?
ਆਪਣੇ ਆਏ ਉਧਰ
ਪਾਪਾ ਹੀ ਨੇ। ਬੇਬੇ ਨੀ।
ਸਾਗ ਲੈ ਕੇ ਆਉਂਦੇ।
ਹਾਏ, ਹਵਾ ਕਿੰਨੀ ਚੱਲਦੀ ਐ।
ਚਾਹ ਪੀ ਕੇ ਖੇਤ ਵਗ ਗਈਆਂ।
ਕੌਣ?
ਮੈਂ ਤੇ ਤੇਰੀ ਆਂਟੀ।
ਕਿਵੇਂ, ਕਿਹੜੇ ਖੇਤ?
ਝੋਤਾਂ ਚ ਇੱਧਰ ਗਈ ਆ।
ਕੁੜੀ, ਇਹ ਤਾਂ ਪੱਟਣ ਦੇ ਤੋਲੇ ਜਮੀ ਗਈ।
ਹਾਏ, ਕਿਵੇਂ ਹੋ ਗਈ ਇਹ ਤਾਂ?
ਇਹਦਾ ਕਿਹੜਾ ਦਾਲਾਂ
ਹੋਰ
ਆਹ ਦੇਖੀ, ਆਹ ਛੋਟੇ ਛੋਟੇ ਫੁੱਲ ਤਾਂ ਵਧੀਆ ਨੇ।
ਮੁੱਲ ਦੀ ਨਾਲ ਤਾਂ ਵਧੀਆ ਹੀ ਹੈ।
ਆਹ ਫੁੱਲ, ਉਹ ਫੁੱਲ ਵੀ ਵਧੀਆ ਨੇ। ਵੱਡੇ ਵੱਡੇ ਹੋ ਕੇ ਬੀਬੀ ਖਰਾਬ ਹੁੰਦੇ ਆ, ਛੋਟੇ ਛੋਟੇ ਤਾਂ ਸੋਹਣੇ ਨੇ। ਆਹ ਦੇਖ ਮੰਮੀ ਇੱਧਰ।
ਹੂੰ ਮਿਰਚਾਂ ਮੁਰਚਾਂ ਤਾਂ ਕਿਧਰ ਹੀ ਗਈਆਂ। ਆ ਇੱਕ ਰਹਿ ਗਿਆ।
ਛੋਟੇ ਛੋਟੇ ਪੱਟ ਲੈ, ਇਹੀ ਤੋੜਨੇ ਪੈਣਗੇ।
ਹਾਂ, ਇਹੀ ਤੋੜਦੀਆਂ, ਇਹ ਤਾਂ ਸਾਰੀ ਨਿਸਰ ਗਈ ਮਹਾਂ ਨਾ।
ਵਾਹ, ਉਹ ਗਾਜਰਾਂ ਪਾਉਣੀ ਆ। ਆ ਛੋਟੇ ਛੋਟੇ ਸਾਰੇ ਪੱਟ ਲੈ।
ਫਿਰ ਇੰਨੇ ਕੀ ਕਰਾਂਗੇ?
ਲਾ ਹੋਰ, ਇਹ ਤਾਂ ਇੰਨੇ ਤਾਂ ਹੈਗੇ ਆ। ਆ ਨਿੱਕੇ ਨਿੱਕੇ ਹੈਗੇ ਆ।
ਇਹ ਫੇਰ ਨਿਸਰ ਜਾਣਗੀਆਂ, ਦੋ ਵਧੀਆ ਨੇ।
ਹੋਰ ਹੁਣ ਜੇ ਨਿੱਕੇ ਨਿੱਕੇ
ਨਹੀਂ, ਆਏ ਤਾਂ ਨਿਸਰ ਜਾਣਗੇ, ਪੱਟੀ ਤੇ ਇਹੀ ਜਾਨੀ ਆ।
ਹਾਂ।
ਫਿਰ ਇਹ ਵੀ ਕਈ ਨੇ ਨਾ।
ਆਹ ਦੇਖ, ਆਹ ਤਾਂ ਸਾਰੇ ਛੋਟੇ ਛੋਟੇ ਹੀ ਨੇ, ਉਹ ਤੱਕ ਚਾਰ ਪੰਜ ਨੇ।
ਜਾਂ ਆਲੂ ਨਹੀਂ ਪਾਉਂਦੇ, ਕੱਲੀ ਗੋਭੀ।
ਇਹ ਆਲੂ ਪਾਉਣੇ, ਆਲੂਆਂ ਬਿਨਾਂ ਤਾਂ ਗੱਭੇ ਬਣ ਗਾਜਰਾਂ ਉਧਰ ਨਾ।
ਹੋਰ ਆ ਦੇ ਹੁਣ ਆ ਪਰਸੋਂ ਨੂੰ ਫੇਰ ਪੱਟ ਲਾਂਗੇ।
ਹੋਰ ਹਜੇ ਕੀ ਅੱਜ ਕੀ ਕਰਨੇ ਆ?
ਹੋਰ ਇੰਨਾ ਨਾ ਇਹਨਾਂ ਨੂੰ ਐ ਚੂੰਡ ਮਾਰ ਕਰਦੇ ਹੈਗੇ, ਇੱਕ ਦਿਨ ਚ ਤਾਂ ਇਹਨਾਂ ਨੂੰ ਕੁਝ ਨਹੀਂ ਹੁੰਦਾ ਹੈਗਾ।
ਆਹ ਤਾਂ ਵਿਚਾਰੇ ਜ਼ਮੀਨ ਨਿੱਕਾ ਜਿਹਾ ਹਜੇ।
ਹਾਂ, ਉਧਰ ਗਈ ਹੋਈ ਆ ਤੇ
ਉਹਨਾਂ ਦੇ ਖਾਸੇ ਟਾਈਮ ਤੇ ਆਏ ਤੁਸੀਂ।
ਹਾਂ, ਤਾਂ ਗਿਆਰਾਂ ਕੁ ਵਜੇ ਮੇਰੀ ਮਾਂ ਵੀ ਸੀ ਘਰੇ, ਸਾਨੂੰ ਗੱਡੀ 'ਚ ਛੱਡ ਗਏ।
ਅੱਛਾ।
ਚਲ ਵਧੀਆ ਰਹੇ।
ਆਹ ਫੋਟੋਆਂ ਸੀ, ਫੋਟੋਆਂ ਭਾਰੀਆਂ ਨੇ, ਕੱਚੀਆਂ ਜਾਣਗੇ ਰਿਸ਼ਤੇ ਦੂਰ ਸਾਡੇ ਤੇ ਵੀ ਕਿੰਨੇ ਦੀਆਂ ਲੱਗਣੀਆਂ
ਹਾਂ, ਦੇਖਾਂ ਕਹੇ ਜਿਹੇ ਨੇ।
ਹਾਂ, ਚਾਚੂ ਨੇ ਫੋਟੋ ਭੇਜੀ ਪਈ ਸੀ।
ਦਾਲ ਨੇ।
ਚਾਚੂ ਨੇ ਫੋਟੋ ਪਾਈ ਪਈ ਸੀ।
ਉਹ ਉਹ ਸਮਝ ਲੈ, ਇੱਕ ਇਹਦੀ ਹੋ ਗਈ ਜਸਵਿੰਦਰ ਦੀ, ਇੱਕ ਮੇਰੀ ਹੋ ਗਈ।
ਹੂੰ।
ਫਿਰ ਉਹ ਕਹਿੰਦੀ ਕਿ ਚਲੋ, ਉਹ ਜਸਵਿੰਦਰ ਨਹੀਂ ਗਿਆ ਤਾਂ ਮੈਂ ਤਾਂ ਨਹੀਂ ਤੁਰ ਤਰ ਕੇ ਗਿਆ ਸੀ। ਇੱਕ ਤਾਂ ਉਹਦਾ ਗੋਡਾ ਵਿਚਾਰੀ ਦਾ।
ਹੂੰ
ਉਹ ਤੁਰਿਆ ਤੇ ਜਾਂਦੇ ਨੇ ਹੁਣ ਤਾਂ।
ਉਹ ਤਾਂ ਕਹਿੰਦੀ ਮੈਂ ਤਾਂ ਜਦੋਂ ਉੱਥੇ ਉਤਰੀ ਢੱਡਰੀ, ਕਹਿੰਦੀ ਮੈਂ ਤਾਂ ਇਹੋ ਜਿਹਾ ਰੱਬ ਨੇ ਸਬੱਬ ਬਣਾਇਆ, ਇਹੀ ਕੁਛ ਲੈਣ ਗਏ ਸੀ।
ਹੂੰ।
ਕੱਲੀ ਆਈ ਹੈ? ਮੈਂ ਤੇ ਗੱਡੀ ਗੁੱਡੀ ਤੇ ਆਈ ਹੈ।
ਹੋਰ ਹੁਣ ਨਾ ਨਾ, ਉਹ ਤਾਂ ਬੱਸ ਤੇ ਆਈ ਆ।
ਵਧੀਆ ਟਾਈਮ ਨਾਲ ਆ ਗਈ ਫਿਰ ਵੀ।
ਤੇ ਉਹਨਾਂ ਨੇ ਵੀ ਦੋ ਸੁਨੇਹੇ ਲਾਏ ਸੀ, ਮੈਂ ਨਹੀਂ ਲਾ ਕੇ।
ਆਈ ਕਹਿਨੀ ਆ ਵੀ ਭੋਗ ਤੇ ਬੱਸ ਵਧੀਆ ਟਾਈਮ ਨਾਲ ਆ ਗਈ, ਕਈ ਵਾਰ ਬੱਸ
ਹਾਂ, ਨਾ
ਕੰਮ ਕੁੰਮ ਵਾਲੀ ਲਾਈ ਹੋਈ ਆ ਬੱਸ।
ਭਰੋਸੇ ਹੋ ਜਾਂਦਾ।
ਢੱਡਰੀ ਉਤਰੀ ਸੀ। ਉਹ ਉਹ ਜਦੋਂ ਢੱਡਰੀ ਉਤਰੀ, ਕਹਿੰਦੀ ਇਹੀ ਮੁੰਡੇ ਕੁਛ ਲੈਣ ਗਏ ਹੋਏ ਸੀ।
ਚੀਮੇ ਵਾਲੀ ਬੱਸ ਆਉਂਦੀ ਐ।
ਅੱਛਾ, ਫਿਰ ਲੋਟ ਆ ਗਈ।
ਕਹਿੰਦੀ ਮੈਂ ਤਾਂ ਲਿਆ ਕੇ ਵਿੱਚ ਧਾਰਤਾ ਥਾਈ ਦੇ।
ਹੂੰ
ਵਧੀਆ ਰਹੇ।
ਹਾਂ, ਇਹ ਉਦੋਂ ਰੱਬ ਜਦੋਂ ਭਾਂਡੇ ਲੈਣ ਗਏ ਆ,
ਹਾਂ,
ਹੂੰ।
ਉਦੋਂ ਉਹ ਮੁੰਡੇ ਨੂੰ ਪਤਾ ਲੱਗ ਗਿਆ ਵੀ ਭੂਆ ਇਹ ਨਾ ਪ੍ਰੀਤ ਦੀ।
ਹੁਣ ਤੁਸੀਂ ਕਰਦੇ ਹੋ ਲਿਫਾਫੇ ਨਾਲ?
ਮੈਂ ਗਾਜਰਾਂ ਪਾ ਕੇ ਲਿਆਉਂਦਾ ਉੱਧਰ ਰੱਖੀਆਂ ਪਈਆਂ ਨੇ।
ਅੱਛਾ।
ਆਪਣੇ ਬੜੇ ਨੀ ਚੂੜ ਬੋੜ ਨਿਕਲੇ ਨੇ ਮੰਮੀ, ਆਪਣੇ ਬੜੇ ਪਤਲੇ ਪਤਲੇ ਨਿਕਲੇ ਨੇ, ਬੇਬੇ ਇੰਨੀ ਸੋਹਣੀ ਕੱਢ ਲੈਂਦੀ ਹੈ।
ਪਾ ਲਿਆ ਹੈ। ਆਪੋ ਆਪਣੇ ਕਰਮ
ਕਹਿੰਦੀ ਮੇਰੇ ਤਾਂ ਇੰਨੀ ਸੋਹਣੀਆਂ ਨੇ।
ਕਰਮਾਂ ਦਾ ਬਾਈ, ਜਿਹੋ ਜਿਹਾ ਬੀਜਿਆ ਹੋਇਆ। ਜਿਵੇਂ ਕਿਸੇ ਆਪਾਂ ਲੰਗਰ 'ਚ ਬੈਠ ਜਾਈਏ, ਜਦੋਂ ਆਪਾਂ ਨਾ ਛੇਤੀ ਛੇਤੀ ਆਪਾਂ ਨੂੰ ਪ੍ਰਸਾਦ ਆਉਣਾ ਨਹੀਂ ਵਾਹ, ਜਿਵੇਂ ਆਪਣੇ ਕੋਈ ਬਾਹਰ 'ਚ ਵਿਚਾਰਾ ਆਉਂਦਾ ਹੁੰਦਾ, ਆਪਾਂ ਵੀ ਛੇਤੀ ਛੇਤੀ ਆ ਕਹਿੰਦੇ ਨਾ ਕੰਮ ਕਰਕੇ ਜਾਵਾਂਗੇ, ਉਹੀ ਹਾਲ ਹੁੰਦਾ ਹੁੰਦਾ ਹੈਗਾ।
ਲੈ ਕਈ ਵਾਰ ਐ ਹੁੰਦਾ ਨਾਲ ਦਾ ਬੈਠਾ ਜਿਹੜਾ ਉਹੀ ਨਹੀਂ ਖਾਣ ਦਿੰਦਾ, ਬਸ ਕਰ ਬਸ ਕਰ ਐ ਕਰੀ ਜਾਊਗਾ।
ਹਾਂ,
ਆਏ ਵਾਹਿਗੁਰੂ।
ਇੱਥੇ ਵੱਡਾ ਇਹਨਾਂ ਨੂੰ।
ਨਹੀਂ ਬੇਰ ਖਾ ਲੈ।
ਕਿੱਥੇ ਨੇ?
ਵੱਡੇ ਨੇ।
ਛੋਟੇ ਨਹੀਂ ਹੈਗੇ।
ਛੋਟੇ ਦਾ ਇੱਥੋਂ ਦੇ ਪਤਾ ਨਹੀਂ, ਮੈਂ ਤਾਂ ਉੱਧਰ ਗਈ ਰਹਿੰਦੀ ਮੇਰੀ ਕਨੀ ਜਾਵੇ।
ਇਹ ਕਿੰਨਾ ਦੇ ਲਿਆਂਦੇ ਨੇਗੇ?
ਆਪਾਂ ਲਾ ਲਓ ਨਾ, ਆਪਣੇ ਬੇਰ ਨੇ ਪੇਂਡੂ।
ਆਪਣੇ ਨੇ।
ਆਹ ਦੇਖ ਲੈ ਲੈ ਹੁਣ
ਮਾਰੇ ਕੋਈ ਕੋਈ ਅਜੇ ਬਚਿਆ,
ਹੂੰ।
ਇੱਥੇ ਚੱਕ ਲਿਆ ਤੂੰ ਵੀ।
ਮੈਂ ਕੀ ਕਰਨੀ ਨੇ?
ਕੋਈ ਹੀ ਬਚਿਆ,
ਉਹ ਤਾਂ ਉਹ ਦੇਣਗੇ ਨੇ ਭੂਆ ਨੂੰ।
ਕੋਈ ਹੀ ਬਚਿਆ, ਨਹੀਂ ਤਾਂ ਡਡ ਹੋ ਕੇ ਸੁਣਦੀ।
ਉਹ ਵਿੱਚ ਵਧੀਆ ਗਿਰੇ ਪਏ ਨੇ ਨਾ।
ਆਹ ਦੇਖ ਲੈ ਹੁਣ ਰਾਤ ਆ ਕਿੱਥੋਂ ਮਰ ਜਾਂਦੀਆਂ ਨੇ।
ਚਾਰ ਪੰਜ ਕਿ ਮੈਂ ਖੜੀ ਕਰਕੇ ਤੋੜ ਲਈ।
ਕਹਿੰਦੇ ਜਿਹੜੇ ਸਾਲ ਬੇਰ ਵਧੀਆ ਹੁੰਦੇ ਨੇ ਉਹ ਸਾਲ ਕਣਕ ਵਧੀਆ ਹੁੰਦੀ ਹੈ।
ਹਾਂ, ਇਹ ਕਿਤੇ ਭੋਰਾ ਵੀ ਨਹੀਂ ਖੇਤ ਦੇਖ ਕੇ ਕਿਸੇ ਇੱਕ ਬੇਰੀ ਨੂੰ ਬੇਰ ਨਹੀਂ ਹੈਗੇ।
ਅੱਛਾ,
ਕਿਵੇਂ ਆ ਗਿਆ?
ਨਾ ਬਣੇ ਸਾਡੇ ਤਾਂ ਹੱਦੋਂ ਵੱਧ ਨੇ।
ਫਿਰ ਐਤਕੀ ਕਣਕ ਵਧੀਆ।
ਆਏ ਤਾਂ ਪਿਉਂਦਣ ਨੂੰ ਤਾਂ ਹੈਗੇ ਵਾਧੂ, ਕਾਣੇ ਹੋ ਗਏ ਸਾਡੇ ਤਾਂ।
ਉਹ ਆਪਣੇ ਤਾਂ ਉਹ ਖਾ ਜਾਂਦੇ ਨੇ।
ਨਹੀਂ, ਬੇਰ ਤਾਂ ਹੈਗੇ ਨੇ, ਊਂ ਖਰਾਬ ਹੋ ਗਏ।
ਨਹੀਂ ਖਾਦੇ ਵੀ ਨਹੀਂ ਐਤਕੀ।
ਅੱਛਾ, ਪੰਛੀ ਆਏ ਨੀ?
ਹੂੰ, ਐਤਕੀ ਕੁਛ ਵੀ ਨਹੀਂ ਐਤਕੀ।
ਨਾ ਉਹਨਾਂ ਦੇ ਤਾਂ ਆ ਗਏ ਸੀ, ਉਹਨਾਂ ਤੇ ਜਿਹੜੇ ਏਡੇ ਏਡੇ ਹੁੰਦੇ ਸੀ ਨਾ ਉਹ ਜਿਹੜੇ ਉਹ ਕੀ ਕਹਿੰਦੇ ਰਾਤ ਨੂੰ ਉੱਲੂ ਆਉਂਦੇ ਹੁੰਦੇ ਨੇ
ਆ ਲਿਆ ਤਾਂ ਕੁਛ ਮੈਂ ਊਂ ਵਿੱਚੋਂ ਜੀ ਤੋੜ ਲਿਆ ਇੱਕ ਦੋ ਥੱਲੇ ਜੇ।
ਪਤਾ ਨੀ ਕੀ ਆਉਂਦੇ ਹੁੰਦੇ।
ਤੇਰੇ ਮਾਮੇ ਕੇ
ਮੈਂ ਕਿਹਾ ਇੱਕ ਅੱਧਾ
ਤੋਤੇ
ਨਾ
ਖਾਣੇ ਹੋਣਗੇ, ਖਾ ਲੈਣਗੇ
ਤੋਤੇ ਤੋਤੇ
ਉੱਲੂ।
ਇਹਦੇ ਪੱਟ ਡੱਡ ਹੋਏ ਪਏ ਨੇ, ਵਿੱਚ ਸੁੰਡ ਨੇ, ਕਾਣੇ ਹੋ ਗਏ, ਲੱਗੇ ਤਾਂ ਵਾਧੂ ਨੇ।
ਵਾਲੇ ਆਉਂਦੇ।
ਭਈ ਐਤਕੀ
ਇਹਨਾਂ ਨੂੰ ਨਹੀਂ ਲੱਗੇ ਦੇਸੀ ਬੇਰੀਆਂ ਨੂੰ ਐਤਕੀ ਜਮੀ ਨੀ ਖੇਤੋਂ ਆਇਆ ਸੀ ਹੁਣ।
ਅੱਛਾ।
ਨਾ ਨਹੀਂ ਤਾਂ ਬੇਰੀ ਜਿਹੜੀ ਪਹੇ ਤੇ ਲੁੜਕਦੀ ਹੁੰਦੀ।
ਲੈ ਵੱਡੋ, ਪਹਿਲਾਂ ਜੀਰੀ ਨਹੀਂ ਹੋਈ ਹੈਗੀ, ਹੁਣ ਕਣਕ ਤਾਂ ਹੋ ਜੇ।
ਉਹ ਚਲੋ ਫਿਰ ਤਾਂ ਵਾਧੂ।
ਨਾ ਇਹ ਤਾਂ ਉਲਟ ਹੋ ਜਾਂਦਾ ਰਾਤ ਕਣਕਾਂ ਸੋਹਣੀਆਂ ਨੇ।
ਹਾਂ, ਪਤਾ ਹੀ ਨਹੀਂ ਅੱਗੇ ਸਤਜੁਗ ਤੀ।
ਹੂੰ।
ਸੋਹਣੀਆਂ ਤਾਂ ਹੈਗੀਆਂ, ਟਾਈਮ ਤੇ ਆ ਕੇ ਖਰਾਬ ਕਰ ਜਾਂਦਾ ਫਿਰ
ਉਹ ਆ ਦੇਖ ਜਿਹੜੇ ਆ ਰੇਹੜੇ ਲੱਗਦੇ ਆ ਕਰਦਾ ਖਰਾਬ, ਆਪਣੇ ਬਾਬੇ ਕਰਮ ਸਿੰਘ ਨੇ ਬੰਦ ਕਰਿਆ ਸੀ।
ਜਦੋਂ ਨਾ ਦੇਣੀਆਂ ਹੋਣ।
ਕੀ?
ਟਾਈਮ ਹੈ ਜਿਹੜਾ ਚਾਰ ਵੱਜ ਗਏ। ਸਬਜ਼ੀ ਆਪਾਂ ਬਣਾ ਲਈ, ਦੁੱਧ ਬਾਅਦ ਗਰਮ ਕਰਤਾ, ਹੁਣ ਤਾਰ ਤੋਂ ਲਾ ਦਈਏ ਕੱਪੜੇ। ਮੌਸਮ ਨਾ ਜਮਾ ਰੱਬ ਐਨ ਧਰਤੀ ਨਾਲ ਲੱਗ ਕੇ ਮੁੜ ਗਿਆ, ਦੁਬਾਰਾ ਫੇਰ ਧੁੱਪ ਵਧੀਆ ਸੋਹਣੀ ਨਿਕਲੀ ਤੇ ਕੱਪੜਾ ਲੀੜਾ ਆਪਣਾ ਸੁੱਕ ਗਿਆ। ਅੱਜ ਮੈਂ ਰਜਾਈ ਦਾ ਗਲਾਫ ਵੀ ਧੋਤਾ ਸੀ, ਉਹ ਵੀ ਵਧੀਆ ਸੁੱਕ ਗਿਆ। ਮੈਨੂੰ ਤਾਂ ਐ ਸੀ ਜਦੋਂ ਮੌਸਮ ਜਿਹਾ ਖਰਾਬ ਹੋ ਗਿਆ, ਮੰਨ ਲੈ ਹੁਣ ਨਹੀਂ ਸੁੱਕਦਾ ਹੈਗਾ। ਇੱਕ ਆਪਣੇ ਅੱਜ ਕੱਲ ਦਾ ਮੈਨੂੰ ਲੈ ਵਿਆਹ, ਪਰਸੋਂ ਨੂੰ ਬਰਾਤ ਹੈ ਹਜੇ ਚਾਰ ਤਰੀਕ ਦੀ। ਰੇੜੂਆ ਮੈਨੂੰ ਐ ਲੱਗਦਾ ਵੀ ਕੱਲ ਦਾ ਲੱਗਿਆ ਹੋਇਆ ਹੈਗਾ। ਸਵੇਰੇ ਤਾਂ ਅਸੀਂ ਕਰੀਏ, ਅਸੀਂ ਸਾਨੂੰ ਐ ਸੀਗਾ ਵੀ ਥਾਈ ਦੇ ਵਿੱਚ ਨਾ ਆਪਣੇ ਅਖੰਡ ਪਾਠ ਸੀਗਾ ਵੀ ਉੱਥੇ ਚੱਲਦਾ ਹੈਗਾ। ਬਾਅਦ ਵਿੱਚ ਪਤਾ ਲੱਗਿਆ ਵੀ ਇਹ ਤਾਂ ਵਿਆਹ ਵਾਲਿਆਂ ਦੇ ਹੈਗਾ। ਫਿਰ ਗੀਤਾਂ ਤੋਂ ਹੀ ਪਤਾ ਲੱਗ ਜਾਂਦਾ ਨਾ ਵੀ ਇਹ ਥਾਈ ਵਾਲਾ ਨਹੀਂ ਹੈਗਾ, ਗੁਰੂ ਘਰ ਵਾਲਾ ਨਹੀਂ ਹੈਗਾ। ਘਰੇ ਤਾਂ ਵਿਆਹ ਵਾਲਿਆਂ ਨੂੰ ਪਤਾ ਨਹੀਂ ਲੱਗਦਾ, ਸਾਨੂੰ ਦੂਜੇ ਨੂੰ ਬਹੁਤ ਔਖਾ ਜਿਹਾ ਲੱਗਦਾ ਹੈਗਾ ਨਾ ਜਦੋਂ ਚੱਲੀ ਜਾਂਦਾ ਰਹਿੰਦਾ ਹੈਗਾ। ਜਿਨ੍ਹਾਂ ਦੇ ਨੇੜੇ ਆ ਹੁਣ ਮੱਝਾਂ ਮੁੱਝਾਂ ਦਾ, ਉਹਨਾਂ ਨੂੰ ਬਹੁਤ ਔਖਾ ਹੋਊ।
ਹੁਣ ਮੈਂ ਜਾਨੀ ਹੈਗੀ ਪਾਣੀ ਪਿਆਉਣ। ਹੁਣ ਐ ਨਹੀਂ ਪਤਾ ਲੱਗਦਾ ਅੱਜ ਕਾਗਜ਼ ਸਿੱਟ ਕੇ ਆਵਾਂ ਕਿ ਨਾ, ਜੇ ਨਾ ਸਿੱਟਿਆ ਨਹੀਂ ਪਤਾ ਰਾਤ ਨੂੰ ਕਣੀਆਂ ਆ ਜਾਣ, ਜੇ ਸਿੱਟਤਾ ਤੜਕੇ ਵਾਂਗੂ ਫਿਰ ਮੈਨੂੰ ਚੱਕਣਾ ਪਊ। ਫਿਰ ਅੱਜ ਮੈਂ ਸਵੇਰੇ ਨਾ ਸਨੇਹੀ ਚੱਕਿਆ ਧਾਰ ਕੱਢਣ ਸਾਰ, ਪਹਿਲਾਂ ਮੈਂ ਕਾਗਜ਼ ਚੱਕਿਆ ਧਾਰ ਕੱਢਣ ਸਾਰ, ਪਹਿਲਾਂ ਮੈਂ ਕਾਗਜ਼ ਚੱਕਿਆ, ਕਾਗਜ਼ ਵਿਛਾਇਆ। ਮੈਨੂੰ ਐ ਹੋ ਗਿਆ ਮੈਂ ਕਿਹਾ ਚਾਚਾ ਆਊਗਾ ਕਿਤੇ ਲੇਟ ਨਾ ਹੋ ਜੇ ਨਾ, ਕਿਤੇ ਖੜਾ ਨਾ ਝਾਕੀ ਜਾਵੇ ਵੀ ਜਿਵੇਂ ਨਾ ਮੈਂ ਤਿਆਰੀ ਕਰਕੇ ਰੱਖੀ, ਫਿਰ ਮੈਨੂੰ ਤਿਆਰੀ ਕਰਕੇ ਰੱਖਣੀ ਪੈਂਦੀ ਹੈ ਨਾ ਫਟਾਫਟ। ਤੇ ਚੜ੍ਹਨਾ ਉਤਰਨਾ ਸਵੇਰੀ ਚਾਰ ਦੇ ਉੱਪਰ ਚੜ੍ਹਨਾ ਪਿਆ, ਨਹੀਂ ਕਿੱਥੇ ਹੀ ਕਾਗਜ਼ ਵਿਛਾਇਆ ਆਉਂਦੀ। ਸਵੇਰੇ ਤਾਂ ਉਦੋਂ ਵੀ ਜਲਦੀ ਆਊਗਾ ਕਿਉਂਕਿ ਉਹਨਾਂ ਨੇ ਅੱਗੇ ਕੰਮ ਤੇ ਜਾਣਾ ਹੈਗਾ ਨਾ, ਫਿਰ ਅਗਲੇ ਨੂੰ ਜਦੋਂ ਟਾਈਮ ਲੱਗਦਾ ਪੰਜ ਛੇ ਕੁ ਵਜੇ ਦੇ ਨਾਲ ਪੱਟ ਜਾਣਗੇ। ਚਲ ਇੰਨੀ ਬਹੁਤ ਸਹਾਰਾ ਹੈਗਾ, ਚੱਕ ਕੇ ਮੈਂ ਹੌਲੀ ਹੌਲੀ ਸਿੱਟ ਦਿੰਦੀ ਹੈਗੀ, ਹੌਲੀ ਜਿਹੀ ਟੋਕਰੇ ਭਰ ਲੈਂਦੀ ਹਾਂ, ਫਿਰ ਪਾਈ ਜਾਂਦੀ ਹੈਗੀ। ਅੱਜ ਦਾ ਟੋਕਰੇ ਵੀ ਅੱਜ ਵੀ ਖਾਸਾ ਹੋ ਗਿਆ, ਪਰਸੋਂ ਵੀ, ਕੱਲ੍ਹ ਹੈ ਨਹੀਂ ਸੀ, ਕੱਲ੍ਹ ਮਿੰਟ ਲੱਗਿਆ ਚਾਰ ਪਾਉਣ ਨੂੰ, ਬਾਹਰ ਕੱਢਿਆ ਹੋਇਆ ਸੀ ਨਾ। ਤੇ ਚਲੋ ਜੀ ਹੁਣ ਮੈਂ ਚੱਲਾਂ, ਫਿਰ ਕਵੇਲਾ ਹੋ ਜਾਂਦਾ ਉਧਰ ਨਾ। ਪਾਪਾ ਜੀ ਖੜੇ ਝਾਕੀ ਜਾਂਦੇ ਰਹਿੰਦੇ ਨੇ ਕਿ ਕਹਿੰਦੇ ਨੇ ਭਈ ਹਜੇ ਚੋਈ ਨਹੀਂ ਧਾਰ, ਦੁੱਧ ਪਾ ਕੇ ਆਉਣਾ ਸੀਗਾ। ਉਹਨਾਂ ਨੂੰ ਐ ਐ ਹੋ ਜਾਂਦਾ ਵੀ ਅਸੀਂ ਨੇਹਾ ਕੰਮ ਨਿਬੇੜਦਾ, ਤੇ ਜਦੋਂ ਮੈਂ ਲੇਟ ਹੋਏ ਨੇ ਫਿਰ ਉਹਨਾਂ ਨੂੰ ਵਿਚਾਰੇ ਨੂੰ ਖੜਨਾ ਪੈਂਦਾ ਗਾ।